ਹੈ। ਪਹਿਲੇ ਰਾਊਂਡ ਤੋਂ ਹੀ ਪਾਰਟੀ ਉਮੀਦਵਾਰ ਨੂੰ ਅਜਿਹੀ ਲੀਡ ਮਿਲੀ ਜੋ ਟੁੱਟ ਹੀ ਨਹੀਂ ਸਕੀ ਤੇ ਤੇਰ੍ਹਵਾਂ ਰਾਊਂਡ ਖਤਮ ਹੁੰਦੇ ਪਾਰਟੀ ਉਮੀਦਵਾਰ ਨੇ ਭਾਰੀ ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ।
ਜਿਹੋ ਜਿਹੀ ਜਿੱਤ ਉਹੋ ਜਿਹਾ ਜਸ਼ਨ। ਜਲੰਧਰ ਵੈਸਟ ਸੀਟ ਫਿਰ ਤੋਂ ਆਮ ਆਦਮੀ ਪਾਰਟੀ ਦੇ ਕਬਜ਼ੇ ਦੇ ਵਿੱਚ ਆ ਗਈ ਹੈ। ਪਾਰਟੀ ਕੈਂਡੀਡੇਟ ਮਹਿੰਦਰ ਭਗਤ ਨੇ ਸੈਂਤੀ ਹਜ਼ਾਰ ਤਿੰਨ ਸੌ ਪੱਚੀ ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ ਹੈ। ਵੱਡੀ ਜਿੱਤ ਦਾ ਜਸ਼ਨ ਵੀ ਵੱਡਾ ਹੋਇਆ। ਜਲੰਧਰ ਵੈਸਟ ਤੋਂ ਮੈਦਾਨ ਮਾਰਨ ਦੇ ਬਾਅਦ ਸ਼ਹਿਰ ਦੇ ਵਿੱਚ ਜੇਤੂ ਜਲੂਸ ਕੱਢਿਆ ਗਿਆ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਪਾਰਟੀ ਵਾਸਤੇ ਦਿਨ ਰਾਤ ਮਿਹਨਤ ਕੀਤੀ ਹੈ। ਇਹ ਜੋ ਰਿਜ਼ਲਟ ਆਇਆ ਹੈ, ਕੇਵਲ ਤਾਂ ਕੇਵਲ ਮਾਨ ਸਾਹਿਬ ਦੇ ਅੱਛੇ ਕੀਤੇ ਹੋਏ ਕੰਮ ਔਰ ਜਨਤਾ ਨੇ ਉਹਨੂੰ ਐਕਸੈਪਟ ਕੀਤਾ ਹੈ ਔਰ ਨਾਲ ਸਾਰੇ ਵਲੰਟੀਅਰ ਨੇ ਜੋ ਹੈ ਮਿਹਨਤ ਕਰਕੇ ਇਹ ਅੱਜ ਦਾ ਰਿਜ਼ਲਟ ਆਇਆ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਸਾਰਾ ਮਿਹਰਬਾਨੀ ਮਾਨ ਸਾਹਿਬ ਦੀ ਹੈ। ਇਹ ਉਹਨਾਂ ਦਾ ਕਰਿਸ਼ਮਾ ਹੈਗਾ। ਲੋਕੀ ਉਹਨਾਂ ਨੂੰ ਪਿਆਰ ਕਰਦੇ ਨੇ, ਜਨਤਾ ਉਹਨਾਂ ਨੂੰ ਪਿਆਰ ਕਰਦੀ ਹੈ, ਸਤਿਕਾਰ ਕਰਦੀ ਹੈ। ਇਹ ਜੋ ਵੋਟ ਪਈ ਹੈਗੀ ਹੈ, ਪੰਜਾਬ ਸਰਕਾਰ ਦੇ ਮਾਨ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਪਈ ਹੈ।
ਜਿੱਤ ਦਾ ਜਸ਼ਨ ਚੰਡੀਗੜ੍ਹ ਦੇ ਵਿੱਚ ਵੀ ਹੋਇਆ। ਪਾਰਟੀ ਆਫਿਸ ਦੇ ਵਿੱਚ ਲੱਡੂ ਵੰਡੇ ਗਏ ਤੇ ਭੰਗੜਾ ਪਾਇਆ ਗਿਆ।
ਕਿ ਦੋ ਸਾਲਾਂ 'ਚ ਅਸੀਂ ਕੰਮ ਕੀਤੇ ਨੇਗੇ, ਲੋਕਾਂ ਨੇ ਸਾਨੂੰ ਫਤਵਾ ਦਿੱਤਾਗਾ। ਸੋ ਇੱਥੋਂ ਪਤਾ ਲੱਗਦਾਗਾ ਕਿ ਵਿਰੋਧੀ ਪਾਰਟੀਆਂ ਪੰਜਾਬ ਦੇ ਅੰਦਰ ਆਪਣਾ ਸਿਆਸੀ ਆਧਾਰ ਖੋ ਚੁੱਕੀਆਂ ਨੇਗੀਆਂ। ਪੰਜਾਬ ਦੇ ਲੋਕਾਂ ਨੂੰ ਪਤਾਗਾ ਕਿ ਪਿਛਲੇ ਪੰਜ ਸਾਲ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਆ ਔਰ ਪੰਜਾਬ ਨੂੰ ਬਰਬਾਦ ਕਰਨ ਤੋਂ ਸਿਵਾਏ ਕਾਂਗਰਸ ਪਾਰਟੀ ਨੇ ਕੁਝ ਨਹੀਂ ਕੀਤਾ। ਅਕਾਲੀ ਦਲ, ਬੀਜੇਪੀ ਵਾਲੇ, ਚਲੋ ਉਹਨਾਂ ਦੀ ਗੱਲ ਹੀ ਛੱਡ ਦਿਓ, ਕਿਉਂਕਿ ਉਹ ਲੋਕਾਂ ਨੇ ਸਾਫ਼ ਹੀ ਕਰਤੇ ਕਿ ਭਾਈ ਹੁਣ ਕੋਈ ਹੋਰ ਕੰਮ ਕਰ ਲਓ, ਆਪਣੀ ਇਹ ਦੁਕਾਨ ਜਿਹੜੀ ਤੁਸੀਂ ਅਕਾਲੀ ਦਲ ਤੇ ਬੀਜੇਪੀ ਵਾਲਿਆਂ ਨੇ ਖੋਲੀ ਆ, ਬੰਦ ਕਰ ਲਓ।
ਜਿਹੜੇ ਕੰਮ ਕੀਤੇ ਸਵਾ ਦੋ ਸਾਲਾਂ 'ਚ ਸਰਦਾਰ ਭਗਵੰਤ ਸਿੰਘ ਮਾਨ ਨੇ, ਲੋਕਾਂ ਨੇ ਉਹਨੂੰ ਫਤਵਾ ਦਿੱਤਾ ਆ। ਬਾਕੀ ਜਲੰਧਰ ਵੈਸਟ ਦੇ ਵਿੱਚ ਜਿਹੜੇ ਪਹਿਲਾਂ ਐਮਐਲਏ ਰਹੇ ਆ, ਭਾਵੇਂ ਦੋ ਸਾਲਾਂ ਪਿਛਲੇ ਤੇ ਉਹ ਤੋਂ ਪਿਛਲੇ, ਨਾ ਕਾਂਗਰਸ ਦੇ ਐਮਐਲਏ ਨੇ ਕੁਝ ਕੀਤਾ ਤੇ ਨਾ ਜਿਹੜਾ ਦੋ ਸਾਲ ਰਿਹਾ ਉਹਨੇ ਕੁਝ ਕੀਤਾ। ਲੋਕਾਂ ਨੂੰ ਪਤਾ ਹੈ ਵੀ ਜਿਹਦੀ ਸਰਕਾਰ ਉਹਦਾ ਐਮਐਲਏ ਬਣਾਵਾਂਗੇ ਤੇ ਸਾਡੇ ਡਿਵੈਲਪਮੈਂਟ ਹੋਊਗੀ ਤੇ ਪ੍ਰਮਾਤਮਾ ਕਿਰਪਾ ਕਰੇ। ਇਹੋ ਸੰਗਤ ਆ, ਇਹ ਸੰਗਤ ਚਾਹਵੇ ਬੰਦਾ ਅਰਸ਼ ਤੇ, ਸੰਗਤ ਚਾਹਵੇ ਬੰਦਾ ਫਰਸ਼ ਤੇ।
ਜਲੰਧਰ ਵੈਸਟ ਜਿਮਨੀ ਚੋਣ ਦੇ ਨਤੀਜਿਆਂ ਨੂੰ ਲੈ ਕੇ ਸਵੇਰ ਤੋਂ ਪਹਿਲਾ ਰੁਝਾਨ ਆਉਂਦੇ ਹੀ ਪਿਕਚਰ ਸਾਫ਼ ਹੋਣ ਲੱਗੀ ਸੀ। ਪਹਿਲੇ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਲੀਡ ਕਰਦੀ ਚਲੀ ਗਈ ਅਤੇ ਆਖਰੀ ਤੇਰ੍ਹਵੇਂ ਰਾਊਂਡ ਤੱਕ ਇਹ ਲੀਡ ਵੱਧਦੀ ਗਈ। ਆਖਰੀ ਰਾਊਂਡ ਖਤਮ ਹੋਇਆ ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਨੂੰ ਪਚਵੰਜਾ ਹਜ਼ਾਰ ਦੋ ਸੌ ਛਿਆਲੀ ਵੋਟਾਂ ਪਈਆਂ।
ਦੂਜੇ ਨੰਬਰ ਤੇ ਬੀਜੇਪੀ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਰਹੇ, ਜਿਨ੍ਹਾਂ ਨੂੰ ਸਤਾਰਾਂ ਹਜ਼ਾਰ ਨੌਂ ਸੌ ਇੱਕੀ ਵੋਟਾਂ ਮਿਲੀਆਂ। ਤੀਜੇ ਨੰਬਰ ਤੇ ਕਾਂਗਰਸ ਰਹੀ। ਕਾਂਗਰਸ ਉਮੀਦਵਾਰ ਸੁਰਿੰਦਰ ਕੌਰ ਨੂੰ ਸੋਲਾਂ ਹਜ਼ਾਰ ਸੱਤ ਸੌ ਸਤਵੰਜਾ ਵੋਟਾਂ ਮਿਲੀਆਂ। ਚੌਥੇ ਨੰਬਰ ਤੇ ਅਕਾਲੀ ਦਲ ਦੇ ਉਮੀਦਵਾਰ ਸੁਰਜੀਤ ਕੌਰ ਰਹੇ ਅਤੇ ਉਹਨਾਂ ਨੂੰ ਬਾਰਾਂ ਸੌ ਬਿਆਲੀ ਵੋਟ ਹਾਸਲ ਹੋਏ। ਹਾਲਾਂਕਿ ਅਕਾਲੀ ਦਲ ਨੇ ਸੁਰਜੀਤ ਕੌਰ ਦੀ ਚੋਣ ਕੈਂਪੇਨ ਤੋਂ ਕਿਨਾਰਾ ਕਰ ਲਿਆ ਸੀ। ਆਖਿਰ ਦੇ ਵਿੱਚ ਬਸਪਾ ਦੇ ਬਿੰਦਰ ਕੁਮਾਰ ਰਹੇ, ਜਿਨ੍ਹਾਂ ਨੂੰ ਸਭ ਤੋਂ ਘੱਟ ਸੱਤ ਸੌ ਚੌਂਤੀ ਵੋਟਾਂ ਮਿਲੀਆਂ। ਸੁਰਜੀਤ ਕੌਰ ਤੇ ਬਿੰਦਰ ਕੁਮਾਰ ਦੋਵੇਂ ਹੀ ਜ਼ਮਾਨਤ ਨਹੀਂ ਬਚਾ ਸਕੇ।
ਵੱਡੀ ਲੈਂਡਸਲਾਈਡ ਜਿੱਤ ਹੈ ਜੀ, ਇੱਕ ਤਰਫਾ ਜਿੱਤ ਹੈ ਜਿਹੜੀ ਜਲੰਧਰ ਵੈਸਟ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਔਰ ਕੇਜਰੀਵਾਲ ਸਾਹਿਬ ਦੀ, ਮਾਨ ਸਾਹਿਬ ਦੀ ਪਾਲਿਸੀਜ਼ ਨੂੰ ਦੇਖਦੇ ਹੋਏ ਮਹਿੰਦਰ ਭਗਤ ਜੀ ਦੀ ਝੋਲੀ ਪਾਈ ਹੈ। ਮੈਂ ਸਮਝਦਾ ਕਿ ਇਹਦੇ ਨਾਲ ਇੱਕ ਬਹੁਤ ਵੱਡਾ ਮੈਸੇਜ ਹੈ ਜਿਹੜਾ ਜਲੰਧਰ ਵੈਸਟ ਦੇ ਲੋਕਾਂ ਨੇ ਪੂਰੇ ਪੰਜਾਬ ਦੇ ਵਿੱਚ ਦਿੱਤਾ ਕਿ ਅੱਜ ਵੀ ਪੂਰਾ ਜਲੰਧਰ ਹੈ ਜਿਹੜਾ ਉਹ ਪਾਰਟੀ ਦੀਆਂ, ਸਰਕਾਰ ਦੀਆਂ ਪਾਲਿਸੀਜ਼ ਦੇ ਨਾਲ ਖੜਾ ਹੈ।
ਹਾਲ ਹੀ ਦੇ ਵਿੱਚ ਹੋਈਆਂ ਲੋਕ ਸਭਾ ਚੋਣਾਂ ਦੇ ਵਿੱਚ ਜਲੰਧਰ ਵੈਸਟ ਸੀਟ ਤੇ ਕਾਂਗਰਸ ਪਾਰਟੀ ਪਹਿਲੇ ਸਥਾਨ ਤੇ ਰਹੀ ਸੀ, ਬੀਜੇਪੀ ਦੂਜੇ ਸਥਾਨ ਤੇ ਅਤੇ ਆਮ ਆਦਮੀ ਪਾਰਟੀ ਤੀਜੇ ਨੰਬਰ ਤੇ। ਪਰ ਜਿਮਨੀ ਚੋਣ ਦੇ ਵਿੱਚ ਸਥਿਤੀ ਬਿਲਕੁਲ ਉਲਟ ਹੋ ਗਈ ਅਤੇ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਪਹਿਲੇ ਸਥਾਨ ਤੇ ਆਈ, ਬੀਜੇਪੀ ਦੂਜੇ ਅਤੇ ਕਾਂਗਰਸ ਤੀਜੇ ਸਥਾਨ ਤੇ ਚਲੀ ਗਈ। ਜਲੰਧਰ ਤੋਂ ਪੰਕਜ ਕਪਾਹੀ ਦੇ ਨਾਲ ਨਪਿੰਦਰ ਬਰਾੜ ਅਤੇ ਰਾਘਵ ਜੈਨ, news eighteen.
ਉਧਰ ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਪੱਛਮੀ ਦੀ ਜਿੱਤ ਨੂੰ ਸਰਕਾਰ ਦੇ ਕੰਮਾਂ ਤੇ ਮੋਹਰ ਦੱਸਿਆ ਤੇ ਜਲੰਧਰ ਵੈਸਟ ਨੂੰ ਬੈਸਟ ਬਣਾਉਣ ਦਾ ਦਾਅਵਾ ਕੀਤਾ।
ਆ ਤੁਹਾਡੀ ਗਲੀ 'ਚ ਕਦੇ ਪਹਿਲਾਂ ਮੁੱਖ ਮੰਤਰੀ ਆਇਆ? ਨਹੀਂ ਆਇਆ। ਅੱਛਾ, ਕਹਿੰਦੇ ਮੇਅਰ ਨਹੀਂ ਆਇਆ, ਤੁਸੀਂ ਮੁੱਖ ਮੰਤਰੀ ਦੀ ਗੱਲ ਕਰ।
ਜਲੰਧਰ ਵੈਸਟ ਦੀ ਗਲੀ ਗਲੀ ਪਹੁੰਚੇ ਮੁੱਖ ਮੰਤਰੀ ਦੇ ਲਈ ਇਹ ਚੋਣ ਕਿਸੇ ਅਗਨੀ ਪ੍ਰੀਖਿਆ ਤੋਂ ਘੱਟ ਨਹੀਂ ਸੀ, ਪਰ ਜਲੰਧਰ 'ਚ ਮੁੱਖ ਮੰਤਰੀ ਦਾ ਦੋ ਹਜ਼ਾਰ ਸਤਾਰਾਂ ਤੇ ਦੋ ਹਜ਼ਾਰ ਬਾਈ ਵਾਲਾ ਅੰਦਾਜ਼ ਨਜ਼ਰ ਆਇਆ ਤੇ ਜਿੱਤ ਵੀ ਦੋ ਹਜ਼ਾਰ ਬਾਈ ਦੀ ਤਰ੍ਹਾਂ ਇਤਿਹਾਸਿਕ ਹੋ ਗਈ। ਲੋਕ ਸਭਾ ਚੋਣਾਂ 'ਚ ਤੇਰਾਂ ਜ਼ੀਰੋ ਦਾ ਨਾਅਰਾ ਦੇਣ ਵਾਲੇ ਮੁੱਖ ਮੰਤਰੀ ਤੇਰਾਂ ਦੇ ਵਿੱਚੋਂ ਸਿਰਫ ਤਿੰਨ ਸੀਟਾਂ ਹੀ ਆਮ ਆਦਮੀ ਪਾਰਟੀ ਨੂੰ ਜਿਤਾ ਸਕੇ ਸਨ ਤੇ ਲੋਕ ਸਭਾ ਚੋਣਾਂ ਦੇ ਮਨ ਮੁਤਾਬਕ ਨਤੀਜੇ ਨਾ ਆਉਣ ਤੋਂ ਚਾਲੀ ਦਿਨ ਬਾਅਦ ਹੀ ਲੋਕਾਂ ਨੂੰ ਆਪਣੇ ਨਾਲ ਕਰਨ ਦੀ ਚੁਣੌਤੀ ਸੀ ਤੇ ਸੀਐਮ ਇਸ ਚੁਣੌਤੀ ਨੂੰ ਪਾਰ ਕਰਨ 'ਚ ਕਾਮਯਾਬ ਵੀ ਰਹੇ। ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਜਿੱਥੇ ਇੱਕ ਪਾਸੇ ਸੀਐਮ ਨੇ ਆਪ ਦੇ ਵਿਧਾਇਕਾਂ ਨਾਲ ਮੀਟਿੰਗ ਕੀਤੀ ਤੇ ਉੱਥੇ ਹੀ ਪੁਲਿਸ ਅਧਿਕਾਰੀਆਂ ਨੂੰ ਸੱਦ ਕੇ ਸਖਤ ਦਿਸ਼ਾ ਨਿਰਦੇਸ਼ ਵੀ ਦਿੱਤੇ, ਤੇ ਦੂਜੇ ਪਾਸੇ ਸੀਐਮ ਨੇ ਜਲੰਧਰ ਨੂੰ ਫਤਿਹ ਕਰਨ ਦੇ ਲਈ ਜਲੰਧਰ ਦੇ ਵਿੱਚ ਹੀ ਡੇਰੇ ਲਗਾਏ, ਇੱਕ ਕੋਠੀ ਕਿਰਾਏ ਦੇ ਉੱਤੇ ਲਈ ਤੇ ਨਾ ਸਿਰਫ ਖੁਦ ਬਲਕਿ ਸੀਐਮ ਦੀ ਧਰਮ ਪਤਨੀ ਨੇ ਵੀ ਜਲੰਧਰ 'ਚ ਮੋਰਚਾ ਸੰਭਾਲਿਆ ਤੇ ਮੁੱਖ ਮੰਤਰੀ ਇਸ ਪੂਰੀ ਜੰਗ ਨੂੰ ਸੂਬੇ ਦੇ ਮੁੱਦਿਆਂ ਤੋਂ ਲੈ ਕੇ ਸੀਵਰੇਜ ਦੇ ਢੱਕਣਾਂ ਤੱਕ ਵੀ ਲੈ ਗਏ।
ਆ ਜਿਹੜੀ ਬੀਬੀ ਖੜੀ ਹੈ, ਉਹ ਆਪ ਵੀ ਡਿਪਟੀ ਮੇਅਰ ਰਹੀ ਹੈ। ਉਹ ਕਿਸੇ ਗਲੀ ਦਾ ਇੱਕ ਸੀਵਰੇਜ ਦਾ ਢੱਕਣ ਨਹੀਂ ਬਦਲਾ ਸਕੀ, ਹੋਰ ਕਿਹੜਾ ਬਦਲਾਅ ਲੈ ਕੇ ਆਊ?
ਮੁੱਖ ਮੰਤਰੀ ਦੇ ਨਿਸ਼ਾਨੇ ਤੇ ਸ਼ੀਤਲ ਅੰਗੁਰਾਲ ਵੀ ਰਹੇ ਤੇ ਜ਼ਿਕਰ ਕਰਦੇ ਰਹੇ ਕਿ ਨਾ ਚਾਹੁੰਦੇ ਹੋਏ ਵੀ ਅੰਗੁਰਾਲ ਨੇ ਵੈਸਟ ਹਲਕੇ ਨੂੰ ਚੋਣਾਂ ਦੇ ਵਿੱਚ ਧੱਕ ਦਿੱਤਾ ਹੈ। ਚੋਣਾਂ ਦੌਰਾਨ ਮੁੱਖ ਮੰਤਰੀ ਦਾ ਇੱਕ ਬਿਆਨ ਵੀ ਟਰੰਪ ਕਾਰਡ ਸਾਬਿਤ ਹੋਇਆ, ਜਿਸ ਦੇ ਵਿੱਚ ਸੀਐਮ ਨੇ ਸੰਕੇਤ ਦਿੱਤੇ ਸਨ ਕਿ ਮੋਹਿੰਦਰ ਭਗਤ ਜਿੱਤੇ ਤਾਂ ਕੈਬਨਿਟ ਦੀ ਕੁਰਸੀ ਪੱਕੀ ਹੋਵੇਗੀ।
ਇਹ ਸੀਟ ਜੇ ਕਾਂਗਰਸ ਜਿੱਤਦੀ ਹੈ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਨਾ ਆਮ ਆਦਮੀ ਪਾਰਟੀ ਸਰਕਾਰ ਟੁੱਟਦੀ ਹੈ ਨਾ ਬਣਦੀ ਹੈ। ਪਰ ਹਾਂ, ਜੇ ਸੀਟ
ਆਮ ਆਦਮੀ ਪਾਰਟੀ ਜਿੱਤਦੀ ਹੈ, ਤੁਹਾਡਾ ਸਰਕਾਰ ਦੇ ਵਿੱਚ ਹਿੱਸਾ ਪੈਂਦਾ, ਤੁਹਾਡਾ ਸਰਕਾਰ ਦੇ ਵਿੱਚ ਯੋਗਦਾਨ ਪਊਗਾ।